ਇਹਨਾਂ ਨੂੰ ਫੜੋ ਉੱਥੇ, ਠੀਕ ਹੈ ਜੀ? ਹਾਂ, ਇਹ ਚਾਚਾ ਵੀ ਜੀ ਉਹਦਾ ਦੋਸਤ ਦਾ।
ਓਕੇ ਓਕੇ।
ਹਾਂ।
ਕੀ ਨਾਂ ਤੁਹਾਡਾ?
ਮੇਰਾ ਕੁਲਵੀਰ।
ਤੁਹਾਡਾ ਨਾਂ ਕੀ ਹੈ?
ਕੁਲਵੀਰ।
ਗਰਮੀ ਕੁਲਵੀਰ।
ਕੁਲਵੀਰ ਸਿੰਘ।
ਆਪਣਾ ਨਾਂ ਕੀ ਹੈ? ਹਰਦਿਆਲ। ਪਿੰਡ ਕਿਹੜਾ ਤੁਹਾਡਾ? ਇਹੀ ਹੈ? ਆਜੋ।
ਅਗਲੇ ਬੰਨੇ ਲੈ ਲੈ ਜਾਣਾ।
ਚਾਬੀ ਵਾਲੀ ਮੋਟਰਸਾਈਕਲ ਅੰਦਰ ਲਾ ਲਈ।
ਕਿਹਦੀ ਹੈ?
ਮੋਟਰਸਾਈਕਲ ਦੀ ਆ।
ਆਜੋ ਆਜੋ ਆਜੋ
ਗਾਹਾਂ ਬਣਨੇ ਨਹੀਂ ਮੈਨੂੰ
ਆਜਾ ਆਜਾ ਇੱਧਰ ਆਜਾ। ਆਜਾ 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 ਆਜਾ।
ਅਸੀਂ ਤਾਂ ਤੰਬਾਕੂ ਪਹਿਲੀ ਵਾਰੀ
ਅੰਦਰੋਂ ਅੰਦਰ ਵੀ ਅੰਦਰੋਂ ਅੰਦਰੋਂ ਹੋ ਜਾ, ਜਾ ਹੋ ਜਾ।
ਬਹਿ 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 ਜਾ।
ਚਲੋ ਕੋਈ ਨਹੀਂ, ਕੋਈ ਕੋਈ ਬਹਿ ਬਹਿ, ਕੋਈ ਨਹੀਂ, ਅੰਦਰ ਨੂੰ। ਆਪਣੇ ਇੱਥੇ ਜੋੜਾ ਲਾ, ਇੱਥੇ ਜੋੜਾ ਲਾ, ਇੱਥੇ ਇੱਥੇ ਪਿੱਛੇ ਪਿੱਛੇ ਜੋੜਾ ਪਿੱਛੇ। ਤੂੰ ਵੀ ਇੱਧਰ ਇੱਧਰ ਜੋੜਾ ਲਾ, ਤੂੰ ਜੋੜਾ ਲਾ ਇੱਧਰ ਇੱਧਰ ਇੱਧਰਲੇ ਬੰਨੇ ਆ ਲਾ ਤੂੰ।
ਨੱਕ ਨਾਲ ਲੀਕਾਂ ਕੱਢੋ ਤਾਂ ਅਸੀਂ ਗੁਰਦੁਆਰਾ ਸਾਹਿਬ ਨਹੀਂ ਜਾਂਦੇ।
ਇੱਧਰ ਕੱਢ, ਟਿਕਰਾ ਕੱਢ, ਟਿਕਰਾ ਕੱਢ। ਅੱਜ ਤੋਂ ਬਾਅਦ ਸ਼ਰਾਬ ਪੀ ਕੇ ਗੁਰੂ ਘਰ ਜਾਓਗੇ? ਤੰਬਾਕੂ ਲੈ ਕੇ ਜਾਓਗੇ? ਹਾਂਜੀ, ਨਹੀਂ ਜਾਓਗੇ? ਤੁਹਾਨੂੰ ਕਿਹਨਾਂ ਨੇ ਛਡਾਇਆ? ਤੁਹਾਡੇ ਪ੍ਰਬੰਧਕਾਂ ਨੇ ਇੱਥੇ ਕਹਿ ਕੀ ਮੌਕਾ ਦੇ ਦਿਓ, ਪਿੰਡ ਦੀ ਬਦਨਾਮੀ ਨਾ ਕਰੋ। ਪੱਖਾ ਤੁਹਾਡੀ ਸਹੂਲਤਾਂ ਤੇ ਲਾਇਆ, ਪਰ ਤੁਸੀਂ ਗਲਤ ਉਹਦੀ ਵਰਤੋਂ ਕਰ ਰਹੇ ਜੀ।
ਨਹੀਂ ਜੀ, ਉੱਥੇ ਅੰਦਰ ਜਾਣਗੇ ਹੀ ਨਹੀਂ।
ਦੇਖੋ, ਗੱਲ ਸੁਣ ਲਓ, ਜਿੰਦਾ ਮੈਂ ਲਾ ਦੇਣਾ, ਕਿਸੇ ਨੇ ਅੰਦਰ ਨਹੀਂ ਤੁਸੀਂ ਜਾਣਾ। ਜਿਹੜਾ ਗਿਆ ਸੀ ਮੁੜ ਕੇ ਨਹੀਂ ਛਡਾਉਣਾ।
ਅਸੀਂ ਆਪ ਫੋਨ ਇਹਨਾਂ ਦਾ ਬਾਬਿਆਂ ਦਾ।
ਨਹੀਂ ਨਹੀਂ, ਸਾਡੇ ਨਹੀਂ, ਸਾਡੇ
ਕੋਈ ਸਾਡੇ ਨਹੀਂ ਹੋਣਾ। ਗੁਰੂ ਸਾਹਿਬ ਸਾਤੋਂ, ਗੁਰੂ ਸਾਹਿਬ ਸਭ
ਅੱਜ ਤੋਂ ਤੁਹਾਨੂੰ ਸਜ਼ਾ ਇਹ ਆ, ਸਜ਼ਾ ਵੀਰੇ ਉਰੇ ਇੱਧਰ ਗੱਲ ਸੁਣ ਲੈ, ਤੁਹਾਨੂੰ ਸਜ਼ਾ ਇਹ ਆ ਕਿ ਅੱਜ ਤੋਂ ਬਾਅਦ ਸ਼ਰਾਬ ਨਹੀਂ ਪੀਣੀ, ਤੰਬਾਕੂ ਨਹੀਂ ਖਾਣਾ। ਕੋਈ ਗੱਲ ਸੁਣ ਲੈ, ਹੈ ਕਿ ਲਾਉਣਾ ਵਾ? ਜੇ ਸ਼ਰਾਬ ਪੀਂਦਾ ਤੂੰ ਵੱਜ ਗਿਆ, ਇੱਕ ਓੰਕਾਰ ਤੇਰੇ ਹੱਥ ਤੇ ਲਿਖਿਆ ਹੀ ਆ, ਲਿਖਿਆ ਆ, ਦਿਖਾ ਇਹਨੂੰ ਹੱਥ ਸਾਰੇ ਨੂੰ, ਸਾਰੇ ਨੂੰ ਦਿਖਾ ਦੇ। ਇਹ ਗੁਰਬਾਣੀ ਦਾ ਸ਼ਬਦ ਹੀ ਤੇ ਮੈਂ ਤੇਰਾ ਲਿਹਾਜ਼ ਨਹੀਂ ਕਰਨਾ, ਠੀਕ ਹੈ ਪ੍ਰਧਾਨ ਜੀ? ਜੇ ਸ਼ਰਾਬ ਪੀਂਦਾ ਤੈਨੂੰ ਮੈਂ ਵੇਖ ਲਿਆ ਕਿਤੇ ਤੇ ਸ਼ਰਾਬ ਪੀਤੀ ਫੜਿਆ ਗਿਆ ਤੂੰ, ਤੇ ਮੈਂ ਤੇਰਾ ਲਿਹਾਜ਼ ਨਹੀਂ ਕਰਨਾ। ਮੈਂ ਨੰਬਰ ਦੇ ਚੱਲਿਆ ਇਹਨਾਂ ਨੂੰ, ਦੱਸਣਾ ਮੈਨੂੰ ਇਹਨਾਂ ਨੇ ਆ। ਮੈਂ ਫਿਰ ਪ੍ਰਸ਼ਾਸਨ ਨੂੰ ਸੱਦਣਾ ਤੇ ਇਹਨਾਂ ਨੇ ਵਿੱਚ ਨਹੀਂ ਆਉਣਾ ਮੁੜ ਕੇ। ਠੀਕ ਹੈ ਜੀ? ਤੂੰ ਤੰਬਾਕੂ ਨਹੀਂ ਲਾਉਣਾ ਇਸ ਤੋਂ ਬਾਅਦ। ਤੂੰ ਤੰਬਾਕੂ ਦੀ ਸ਼ਰਾਬ ਨਹੀਂ ਪੀਣੀ ਅੱਜ ਤੋਂ ਬਾਅਦ, ਠੀਕ ਆ?
ਉਧਰ ਉਧਰ ਸਾਡੇ ਨੂੰ ਨਹੀਂ, ਗੁਰੂ ਸਾਹਿਬ ਦਾ ਸਾਰਾ ਗੁਰੂ
ਹੈ। ਤੇ ਇਹ ਕੀ ਨਾਂ ਤੇਰਾ? ਕੁਲਬੀਰ ਸਿੰਘ। ਕਿਹਦਾ ਨਾਂ ਕੀ ਹੈ? ਹੈ ਸੋਹਣ ਸਿੰਘ। ਸ਼ਰਾਬ ਪੀਤੀ ਹੈ? ਹੈ?
ਮੈਂ ਲਾਇਆ, ਮੈਂ ਭਾਈ ਲਾਇਆ।
ਪਾਈਆ ਲਾਇਆ। ਤੇ ਹੋਰ ਕੀ ਤੇਰੇ ਕੋਲ ਹੋ ਗਈ ਹੈ? ਕੀ ਆ? ਹੈ ਤੰਬਾਕੂ ਆ। ਕਿੱਥੇ ਆਏ? ਗੁਰੂ ਘਰ ਵਿੱਚ?
ਇੱਥੇ ਬੈਠੇ ਸੀ, ਇਹਨੇ ਬਾਜ ਮਾਰੀ।
ਨਹੀਂ, ਗੁਰੂ ਘਰ ਹੀ।
ਇਹਨੇ ਬਾਜ ਮਾਰੀ ਸੀ ਮੈਂ।
ਹੈ ਤੰਬਾਕੂ ਗੁਰੂ ਘਰ ਲਾਉਣਾ ਚਾਹੀਦਾ ਆਣ ਕੇ? ਜਿਹੜਾ ਲਾਵੇ ਉਹਨੂੰ ਕੀ ਕਰਨਾ ਚਾਹੀਦਾ? ਕੀ ਕਰਨਾ ਚਾਹੀਦਾ? ਛਿੱਤਰ ਫੇਰਨਾ ਚਾਹੀਦੇ ਫੇਰ ਇਹਦੇ ਮਾਰੇ ਦੇ ਮਾਰੇ ਨੂੰ ਕਿ ਗੁਰੂ ਘਰ ਤੰਬਾਕੂ ਨਹੀਂ ਲਾਈਦਾ। ਮਾਰ ਫਿਰ, ਮਾਰ।
ਇਹਨੇ ਮੈਨੂੰ ਕਿਹਾ।
ਮਾਰੇ ਨੂੰ ਕਿ ਤੰਬਾਕੂ ਨਹੀਂ ਗੁਰੂ ਘਰ ਲਾਈਦਾ। ਲੈ ਆ ਮਾਰ ਲਿਆ ਤੇ। ਹਾਂਜੀ, ਉਹ ਤੰਬਾਕੂ ਗੁਰੂ ਘਰ ਲਾਈਦਾ ਆਣ ਕੇ? ਹੈ? ਕੀ ਨਾਂ ਤੇਰਾ? ਹੈ? ਹਰਦਿਆਲ। ਕਿੱਥੋਂ ਦਾ ਰਹਿਣ ਵਾਲਾ?
ਇੱਥੇ ਮੋਟਾ ਜੀ।
ਮੋਰਾਂ ਦਾ। ਗੁਰੂ ਘਰ ਰੋਜ਼ ਆ ਜਾਂਦੇ ਜੀ?
ਨਹੀਂ, ਕਿਤੇ ਆਈ।
ਨਹੀਂ ਨਹੀਂ ਨਹੀਂ, ਸੱਚ ਬੋਲ।
ਹਾਂਜੀ।
ਸੱਚ ਬੋਲੇਗਾ ਬਖਸ਼ਿਆ ਜਾਏਗਾ। ਹੈ? ਰੋਜ਼ ਆ ਜਾਂਦੇ ਇੱਥੇ?
ਹਾਂਜੀ।
ਰੋਜ਼ ਆ ਜਾਂਦੇ ਜੀ?
ਕਿਤੇ ਆਉਂਦਾ ਮੈਂ, ਕਿਤੇ ਰੋਜ਼ ਨਹੀਂ ਆਉਂਦਾ।
ਤੇ ਗੁਰੂ ਘਰ ਤੰਬਾਕੂ ਲਾ ਕੇ ਆਈਦਾ? ਗੁਰੂ ਘਰ ਬਹਿ ਕੇ ਤੰਬਾਕੂ ਲਾਈਦਾ? ਗੁਰੂ ਘਰ ਸ਼ਰਾਬ ਪੀ ਕੇ ਆਈਦਾ? ਹੈ?
ਨਹੀਂ ਨਹੀਂ, ਫੇਰ ਤਦੇ ਤਾਂ ਮਿਹਨਤ ਕਰਦੇ ਆ ਯਾਰ, ਮੇਰਾ ਭਰਾ ਤਦੇ।
ਇਹ ਤਾਂ ਹੈ ਵੀ ਹੈ ਨਹੀਂ ਕੋਈ ਮਗਰ ਐਵੇਂ
ਸਮਝਾਉਣਾ ਹੁੰਦਾ ਇਹਨਾਂ ਨੂੰ।
ਤੇ ਚਲੋ ਗਲਤੀ ਇਹਨਾਂ ਤੇ ਹੋ ਗਈ, ਗਾਂਹ ਨਹੀਂ ਆਉਂਦਾ, ਗੁਰਦੁਆਰਾ ਸਾਹਿਬ ਨਹੀਂ ਆਊਗਾ।
ਆ ਪ੍ਰਧਾਨ ਜੀ ਨੂੰ ਦੱਸ ਦਿਓ ਕਿ ਗੁਰੂ ਘਰ ਨੂੰ ਕਿੱਦਾਂ ਕਰਨਾ ਹੁਣ।
ਗੁਰਦੁਆਰਾ ਸਾਹਿਬ ਨਹੀਂ ਆਊਗਾ ਇਹ।
ਉਹ ਜਿਹੜੇ ਬੰਦੇ ਬੈਠੇ ਵਿੱਚ ਨਾ,
ਗੇਟ ਨੂੰ ਬੇਨਤੀ ਹੈ ਕਿ ਅੰਦਰ ਨਹੀਂ ਕੋਈ ਵੀ, ਨਾ ਕੋਈ ਅਖਬਾਰ ਪੜਨ ਵਾਲਾ ਜਾਣਾ ਚਾਹੀਦਾ ਜੇ ਗੁਰੂ ਨਾਨਕ ਦਾ ਘਰ ਵਾ।
ਜਿੰਨਾ ਨਹੀਂ ਬਾਹਰ ਖੁੱਲਣਾ, ਟੂਟੀ ਬਾਹਰ ਕਢਾਣੀ ਹੈ ਪਾਣੀ ਪੀਣ ਨੂੰ, ਇਹਨੂੰ ਲੋੜ ਜਿੰਨੇ ਨਾਲ ਬੰਦ ਰਹੇਗਾ ਬਸ।
ਹਾਂ।
ਠੀਕ ਹੈ, ਕੋਈ ਨਹੀਂ, ਤੁਹਾਡੇ ਅਸੀਂ ਕਹੇ ਲਾ ਕੇ ਜਿੱਦਾਂ ਅਸੀਂ ਤੁਹਾਡੇ ਨਾਲ ਨਾਲ ਅਸੀਂ ਤੁਹਾਡੇ ਨਾਲ ਅਸੀਂ ਸਹਿਮਤ ਆ ਜਿੱਦਾਂ ਚਲੋ ਅਸੀਂ ਤੁਹਾਡੇ ਕਹੇ ਦੇ।
ਨਹੀਂ, ਠੀਕ ਹੈ ਜੀ, ਤੁਹਾਡਾ ਧੰਨਵਾਦ
ਜੇ ਉੱਥੇ ਜਾ ਕੇ ਕਰ ਲਿਆ ਵਾ ਤੇ ਇੱਕ ਜਿਹੜਾ ਗ੍ਰੰਥੀ ਸਿੰਘ ਕੋਈ ਆ ਰਿਹਾ, ਨੰਬਰ ਮੇਰਾ ਨੋਟ ਕਰੋ ਤੇ ਉਹਨਾਂ ਦੇ ਦਰਸ਼ਨ ਕਰਨੇ ਗੁਰੂ ਸਾਹਿਬ ਦੇ। ਜੇ ਉੱਥੇ ਜਾ ਕੇ ਉਹਨੇ ਗੁਰੂ ਸਾਹਿਬ ਨਾਲ ਇਦਾਂ ਕੀਤਾ ਤੇ ਕੀਤਾ ਇੱਥੇ ਜਿਹੜੇ ਨੌ ਗੁਰੂ ਗ੍ਰੰਥ ਸਾਹਿਬ ਜੀ ਉਹਨਾਂ ਕੀਤਾ, ਕਿੰਨਾ ਕਿੰਨਾ ਕੀਤਾ?
ਨਹੀਂ ਆਉਣਾ ਦੇਖਣ ਫਿਰ।
ਕੋਈ ਗੱਲ ਨਹੀਂ, ਅਸੀਂ ਇੱਥੇ ਹੀ ਹਾਂ।
ਇਹ ਤਾਂ ਦਰਬਾਰ ਸਾਹਿਬ ਵੀ ਘੱਟੋ ਘੱਟ 150 ਸਾਲ ਪੁਰਾਣਾ ਹੈ ਜੀ। ਇਹ ਤੀਜੀ ਵਾਰੀ ਬਿਲਡਿੰਗ ਬਣ ਗਈ ਹੈ।
ਹਾਂਜੀ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅੱਜ ਸ੍ਰੀ ਗੁਰੂ ਗ੍ਰੰਥ ਸਾਹਿਬ ਸਤਿਕਾਰ ਕਮੇਟੀ ਆਲ ਇੰਡੀਆ ਤੇ ਬਾਬਾ ਜੀ ਬਾਬਾ ਗੁਰੂ ਹਰਿੰਦਰ ਸਿੰਘ ਜੀ ਖੋਜਕੀਪੁਰ ਵਾਲੇ, ਅਸੀਂ ਜਦੋਂ ਪਿੰਡ ਮੋਰਾਂਵਾਲੀ ਵਿਖੇ ਗਏ। ਗੁਰਦੁਆਰਾ ਸਾਹਿਬ ਨਿੰਮਵਾਲਾ ਵੱਜਦਾ ਹੈ, ਜਿੱਥੇ ਗਿੰਦੇ ਦੇ ਨਾਂ ਤੇ ਇੱਕ ਵਿਅਕਤੀ ਗ੍ਰੰਥੀ ਦੀ ਡਿਊਟੀ ਕਰਦਾ ਆ ਰਿਹਾ ਸੀ, ਜਿਸ ਨੇ ਪਿੰਡ ਨੂਰਪੁਰ ਜੱਟਾਂ ਵਿਖੇ ਗੁਰੂ ਸਾਹਿਬ ਜੀ ਦੇ 30 ਅੰਗ ਜ਼ਖਮੀ ਕੀਤੇ ਸਨ, ਬੇਅਦਬੀ ਕੀਤੀ ਸੀ। ਉਸ ਗੁਰੂ ਘਰ ਜਦੋਂ ਗਏ, ਉੱਥੇ ਗਿੰਦੇ ਦਾ ਭਰਾ ਹੀ ਇੱਕ, ਚਾਚੇ ਦਾ ਇਹਦਾ ਪੁੱਤ, ਉਹ ਸ਼ਰਾਬ ਪੀ ਕੇ ਤੇ ਤਮਾਕੂ ਦੀ ਪੁੜੀ ਉਹਦੀ ਜੇਬ ਦੇ ਵਿੱਚ ਸੀ। ਜਦੋਂ ਅਸੀਂ ਮੌਕੇ ਤੇ ਗਏ ਤੇ ਉਹ ਗੁਰੂ ਘਰ ਵਿੱਚ ਚਾਰ ਦੀਵਾਰੀ ਦੇ ਅੰਦਰ ਪੱਖੇ ਦੇ ਥੱਲੇ ਬੈਠੇ ਹੋਏ ਸਨ ਤੇ ਤਮਾਕੂ ਮਲ ਰਹੇ ਸਨ। ਜਦੋਂ ਅਸੀਂ ਉੱਥੇ ਮੌਕੇ ਤੇ ਜਾ ਕੇ ਉਹਨਾਂ ਨੂੰ ਫੜਿਆ ਤੇ ਉਹਨਾਂ ਦੀ ਜਿਹੜਾ ਸਿੰਘਾਂ ਵੱਲੋਂ ਜ਼ਰੂਰ ਬਣਦੀ ਸਜ਼ਾ ਵੀ ਦਿੱਤੀ। ਪਿੰਡ ਵਾਲਿਆਂ ਨੂੰ ਅਸੀਂ ਇਹ ਫੈਸਲਾ ਜਥੇਬੰਦੀ ਵੱਲੋਂ ਦੇ ਕੇ ਆਏ ਹਾਂ ਕਿ ਇਹ ਗਿੰਦਾ ਜਿਹੜਾ ਵਿਅਕਤੀ ਹੈ, ਜਿਹਨੇ ਗੁਰੂ ਗ੍ਰੰਥ ਸਾਹਿਬ ਦੀ ਬੇਅਦਬੀ ਕੀਤੀ ਹੈ, ਨਾ ਗਮੀ ਤੇ ਨਾ ਖੁਸ਼ੀ ਤੇ ਗੁਰੂ ਗ੍ਰੰਥ ਸਾਹਿਬ ਜੀ ਨਹੀਂ ਦਿੱਤੇ ਜਾਣਗੇ। ਫਿਰ ਇਸ ਬੰਦੇ ਦੀ ਜ਼ਮਾਨਤ ਪਿੰਡ ਵਿੱਚੋਂ ਕੋਈ ਦੇਵੇ ਨਾ। ਪਿੰਡ ਵਾਲਿਆਂ ਨੇ, ਗੁਰੂ ਘਰ ਦੀ ਪ੍ਰਬੰਧਕ ਕਮੇਟੀ ਨੇ ਮੰਨਿਆ ਕਿ ਅਸੀਂ ਇਹਦੇ ਤੇ ਜ਼ਰੂਰ ਪਹਿਰਾ ਦੇਵਾਂਗੇ। ਸੰਗਤਾਂ ਨੂੰ ਬੇਨਤੀ ਹੈ ਕਿ ਹਰ ਗੁਰੂ ਘਰ ਵਿੱਚ ਧਿਆਨ ਰੱਖੋ, ਗੁਰੂ ਘਰ ਵਿੱਚ ਤਾਲੇ ਨਾ ਮਾਰੋ, ਗੁਰੂ ਘਰ ਵਿੱਚ ਪਹਿਰੇਦਾਰੀ ਜ਼ਰੂਰ ਕਰੋ। ਇਸ ਗੁਰੂ ਘਰ ਵਿੱਚ ਨੌ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਹਨ ਤੇ ਜਿਹੜੀ ਪ੍ਰਬੰਧਕ ਕਮੇਟੀ ਹੈ ਬਜ਼ੁਰਗਾਂ ਦੀ ਹੈ ਤੇ ਨੌਜਵਾਨਾਂ ਨੂੰ ਅੱਗੇ ਆਣ ਕੇ ਗੁਰੂ ਘਰ ਦੀ ਸੇਵਾ ਕਰਨੀ ਚਾਹੀਦੀ ਹੈ ਤੇ ਪਹਿਰੇਦਾਰੀ ਕਰਨੀ ਚਾਹੀਦੀ ਹੈ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।